ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਪਹਿਲਾਂ ਤਾਂ ਮਾਫੀ ਚਾਹਾਂਗੇ, ਕਾਫੀ ਦਿਨਾਂ ਬਾਅਦ ਜਿਹੜੀ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਅੱਜ ਦੀ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਜੀ, ਉਹ ਲੈ ਕੇ ਆਏ ਹਾਂ ਜੀ ਪੁਰਾਣੀ ਪੈਨਸ਼ਨ ਦੇ ਸੰਬੰਧ ਵਿੱਚ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਕਾਫੀ ਲੰਮੇ ਸਮੇਂ ਤੋਂ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਦੇ ਲਈ ਲੰਬੇ ਲੰਬੇ ਅਤੇ ਵੱਡੇ ਸੰਘਰਸ਼ ਕੀਤੇ ਜਾ ਰਹੇ ਆ। ਸਾਥੀ ਅਧਿਆਪਕ ਨੇ ਜਿਹੜੇ ਉਹ ਸੜਕਾਂ ਦੇ ਉੱਪਰ, ਜਿਹੜੇ ਰਿਟਾਇਰ ਉਹ ਵੀ ਸੜਕਾਂ ਦੇ ਉੱਪਰ ਉਤਰਦੇ ਆ, ਰੋਸ ਮੁਜ਼ਾਹਰੇ ਕਰਦੇ ਆ, ਥਾਂ ਥਾਂ ਧਰਨੇ ਮੁਜ਼ਾਹਰੇ ਕਰਦੇ ਆ। ਤਾਂ ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਇੱਕ ਨਵੀਂ ਅਪਡੇਟ ਆਈ ਹੈ ਜੀ ਪੁਰਾਣੀ ਪੈਨਸ਼ਨ ਦੇ ਸੰਬੰਧ ਵਿੱਚ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਪੁਰਾਣੀ ਪੈਨਸ਼ਨ ਸਕੀਮ ਸੰਬੰਧੀ ਸਮੂਹ ਵਿਭਾਗਾਂ ਤੋਂ ਸੂਚਨਾ ਜਿਹੜੀ ਉਹ ਮੰਗੀ ਗਈ ਹੈ। ਅਠਾਰਾਂ ਜਨਵਰੀ ਅੱਜ ਦੀ ਹੀ ਜਿਹੜੀ ਇਹ ਵੀਡੀਓ ਹੈ ਜੀ, ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਅਧੀਨ ਕੰਮ ਕਰ ਰਹੇ ਕਰਮਚਾਰੀਆਂ ਦੀ ਸੂਚਨਾ ਭੇਜਣ ਲਈ ਨਿਰਦੇਸ਼ ਜਾਰੀ ਕੀਤੇ ਹਨ। ਇਹ ਨਿਰਦੇਸ਼ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਪੱਤਰ ਰਾਹੀਂ ਜਾਰੀ ਕੀਤੇ ਗਏ ਸਨ। ਇਸ ਸੰਬੰਧੀ ਪਰਸੋਨਲ ਵਿਭਾਗ ਵੱਲੋਂ ਪੱਤਰ ਰਾਹੀਂ ਸੂਚਨਾ ਮੰਗੀ ਗਈ ਸੀ। ਆਪ ਦੇ ਵਿਭਾਗ ਵੱਲੋਂ ਐਨ ਪੀ ਐਸ ਅਧੀਨ ਭਰਤੀ ਹੋਏ ਕਰਮਚਾਰੀਆਂ ਦੀ ਭੇਜੀ ਗਈ ਗਿਣਤੀ ਸੂਚਨਾ ਦੇ ਸੰਬੰਧ ਵਿੱਚ ਮਾਣਯੋਗ ਮੁੱਖ ਸਕੱਤਰ ਜੀ ਪ੍ਰਧਾਨਗੀ ਹੇਠ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਹੋਈ ਮੀਟਿੰਗ ਵਿੱਚ ਹਦਾਇਤ ਕੀਤੀ ਗਈ ਹੈ ਕਿ ਵੱਖ-ਵੱਖ ਵਿਭਾਗਾਂ ਵੱਲੋਂ ਐਨ ਪੀ ਐਸ ਅਧੀਨ ਭਰਤੀ ਹੋਏ ਕਰਮਚਾਰੀਆਂ ਬਾਰੇ ਪ੍ਰਾਪਤ ਹੋਈ ਸੂਚਨਾ ਦੀ ਲਗਾਤਾਰਤਾ ਵਿੱਚ ਉਹਨਾਂ ਕਰਮਚਾਰੀਆਂ ਅਧਿਕਾਰੀਆਂ ਦੇ ਨਾਂ, ਜਨਮ ਮਿਤੀ ਅਤੇ ਉਹਨਾਂ ਦੀ ਅਧਿਕਾਰੀਆਂ ਦੇ ਰਿਟਾਇਰਮੈਂਟ ਦੀ ਮਿਤੀ ਵੀ ਦੱਸੀ ਜਾਵੇ। ਠੀਕ ਹੈ ਜੀ, ਜਿਹੜੇ ਕਰਮਚਾਰੀ ਐਨ ਪੀ ਐਸ ਅਧੀਨ ਆਉਂਦੇ ਆ ਉਹਨਾਂ ਦੀ ਜਿਹੜੀ ਸੂਚਨਾ ਉਹ ਮੰਗੀ ਗਈ ਹੈ। ਇਸ ਲਈ ਨਾਲ ਨੱਥੀ ਪ੍ਰੋਫਾਰਮੇ ਅਨੁਸਾਰ ਮਿਤੀ ਇੱਕੀ ਇੱਕ ਦੋ ਹਜ਼ਾਰ ਪੱਚੀ ਭਾਵ ਇੱਕੀ ਜਨਵਰੀ ਤੱਕ ਸੂਚਨਾ ਭੇਜਣ ਦੀ ਖੇਚਲਾ ਕੀਤੀ ਜਾਵੇ ਅਤੇ ਨਾਲ ਹੀ ਸੂਚਨਾ ਸੋਫਟ ਕਾਪੀ ਮਾਧਿਅਮ ਰਾਹੀਂ ਈਮੇਲ ਰਾਹੀਂ ਜਿਹੜੇ ਹੈਗੇ ਆ ਉਹਨਾਂ ਦੀ ਈਮੇਲ ਦੇ ਉੱਪਰ ਜਿਹੜੀ ਭੇਜ ਦਿੱਤੀ ਜਾਣੀ ਚਾਹੀਦੀ, ਜ਼ਰੂਰੀ ਹੈ ਜੀ। ਇਹ ਨਿਰਦੇਸ਼ ਪ੍ਰਬੰਧਕੀ ਸਕੱਤਰ ਜਲ ਸਰੋਤ ਵਿਭਾਗ, ਪ੍ਰਬੰਧਕੀ ਸਕੱਤਰ ਰੱਖਿਆ ਸੇਵਾਵਾਂ ਭਲਾਈ ਭਲਾਈ ਵਿਭਾਗ, ਪ੍ਰਬੰਧਕੀ ਸਕੱਤਰ ਆਮ ਰਾਜ ਪ੍ਰਬੰਧ, ਠੀਕ ਹੈ ਜੀ, ਰੁਜ਼ਗਾਰ ਉਤਪਤੀ ਹੁਨਰ ਵਿਕਾਸ ਸਿਖਲਾਈ ਵਿਭਾਗ ਅਤੇ ਪ੍ਰਬੰਧਕੀ ਸਕੱਤਰ ਆਬਕਾਰੀ ਅਤੇ ਕਰ ਵਿਭਾਗ ਨੂੰ ਭੇਜੇ ਗਏ ਹਨ। ਠੀਕ ਹੈ ਜੀ, ਤਾਂ ਫਿਲਹਾਲ ਅਜੇ ਸਿਰਫ ਸੂਚਨਾ ਹੀ ਜਿਹੜੀ ਉਹ ਮੰਗੀ ਗਈ ਹੈ ਜਿਹੜੇ ਕਰਮਚਾਰੀ ਐਨ ਪੀ ਐਸ ਪੈਨਸ਼ਨ ਅਧੀਨ ਆਉਂਦੇ ਆ ਜੀ। ਠੀਕ ਹੈ, ਤਾਂ ਪਰਮਾਤਮਾ ਕਰੇ ਵੀ ਉਹਨਾਂ ਸੰਘਰਸ਼ੀ ਲੋਕਾਂ ਦਾ ਜਿਹੜਾ ਸੰਘਰਸ਼ ਕੰਮ ਆਵੇ, ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਜਿਹੜੀ ਜਲਦੀ ਹੀ ਲਾਗੂ ਕੀਤੀ ਜਾਵੇ, ਕਿਉਂਕਿ ਪਿਛਲੇ ਦਿਨਾਂ 'ਚ ਇੱਕ ਨੋਟੀਫਿਕੇਸ਼ਨ ਆਇਆ ਜੀ ਕੇਂਦਰ ਸਰਕਾਰ ਵੱਲੋਂ, ਤਾਂ ਅੱਠਵਾਂ ਜਿਹੜਾ ਪੇ ਕਮਿਸ਼ਨ ਹੈ ਉਹ ਵੀ ਲਾਗੂ ਕਰ ਦਿੱਤਾ ਗਿਆ, ਪਰ ਜਦ ਕਿ ਜਿਹੜੇ ਆਪਣੇ ਪੰਜਾਬ ਦੇ ਵਿੱਚ ਨਿਕੰਮੇਪਣ ਕਰਕੇ ਹਜੇ ਛੇਵਾਂ ਸੱਤਵਾਂ ਪੇ ਕਮਿਸ਼ਨ ਦੇ ਵਿੱਚ ਹੀ ਵਿਚਾਰੀਆਂ ਜਿਹੜੇ ਕਰਮਚਾਰੀ ਉਲਝੇ ਪਏ ਆ, ਪੁਰਾਣੀ ਪੈਨਸ਼ਨ ਦੇ ਲਈ ਇੱਕ ਲੰਮਾ ਸੰਘਰਸ਼ ਕਰ ਰਹੇ ਆ।
ਚੱਲ ਰਿਹਾ। ਸੋ ਕੀ ਆਉਂਦਾ ਅੱਗੇ ਨਤੀਜਾ, ਤਾਂ ਉਹ ਉਸ ਦੀ ਵੇਟ ਕਰਾਂਗੇ, ਨਵੀਂ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ।